ਉਹ ਸੱਚ ਆਖਿਆ ਸਿਆਣਿਆਂ ਨੇ ਸੱਜਣਾ, ਉਹ ਜੈਸਾ ਬੀਜੀਏ ਉਹੇ ਜਿਹਾ ਪੈਂਦਾ ਵੱਢਣਾ। ਉਹ ਜੀਹਨੇ ਦਾਰੂ ਦੀ ਬੋਤਲ ਪਿੱਛੇ ਭੱਜਣਾ, ਉਹ ਤਾਂ ਬੰਦ ਬਕਵਾਸ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਉਹ ਦੁੱਧ ਬੱਚਿਆਂ ਦੇ ਮੂੰਹਾਂ ਵਿੱਚੋਂ ਕੱਢ ਕੇ ਉਹ ਢਿੱਡ ਲੋਕਾਂ ਦੇ ਸ਼ਰਾਬਾਂ ਨਾਲ ਭਰੂਗਾ। ਉਹ ਗੱਲ ਸਿੱਧੀ ਜੀ ਸਪਸ਼ਟ ਤੇ ਸਾਫ਼ ਹੈ, ਉਹ ਵਾਧੇ ਘਾਟੇ ਵੀ ਜ਼ਰੂਰ ਪੂਰੇ ਕਰੂਗਾ। ਉਹ ਨਾਲੇ ਮਿੱਤਰੋ ਗਰਾਂਟ ਵੀ ਉਹ ਚਰੂਗਾ, ਉਹ ਫਿਰ ਮੂੰਹ ਨਾ ਨਿਰਾਸ਼ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਜੇ ਕੋਈ ਜਿੱਤ ਦੀ ਖੁਸ਼ੀ ਚ ਦਾਨ ਕਰਦਾ, ਉਹ ਕਰ ਲੈਣ ਦੋ ਜੇ ਬਾਈ ਉਹਦਾ ਸਰਦਾ। ਉਹ ਪਰ ਪੈਸੇ ਨਾ ਖਰੀਦਦਾ ਏ ਵੋਟ ਜੇ, ਉਹ ਤੁਹਾਡੀ ਮਿੱਤਰੋ ਜ਼ਮੀਰ ਗਹਿਣੇ ਧਰਦਾ, ਤੇ ਫਿਰ ਪੰਜ ਸਾਲ ਮਰਜ਼ੀਆਂ ਕਰਦਾ, ਉਹ ਚੇਤੇ ਪਿੰਡ ਦਾ ਵਿਕਾਸ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਉਹ ਪਹਿਰਾ ਦਿੰਦਾ ਜੋ ਰਿਹਾ ਹੈ ਚੰਗੀ ਸੋਚ ਤੇ, ਹੋਵੇ ਹੰਢਿਆ ਤੇ ਗੱਲ ਕਰੇ ਠੋਕ ਕੇ। ਉਹ ਪਹਿਰਾ ਦਿੰਦਾ ਜੋ ਰਿਹਾ ਹੈ ਚੰਗੀ ਸੋਚ ਤੇ, ਹੋਵੇ ਹੰਢਿਆ ਤੇ ਗੱਲ ਕਰੇ ਠੋਕ ਕੇ। ਉਹ yaadu ਓਏ ਕਲੇਰ ਸਿੰਘ ਵਾਲਿਆ, ਉਹ ਸਦਾ ਉਤਰੀਏ ਉਸ ਦੀ ਸਪੋਰਟ ਤੇ। ਨਾ ਹੀ ਦਾਰੂ ਦੀ ਬੋਤਲ ਨਾ ਹੀ ਨੋਟ ਤੇ, ਐਸੇ ਬੰਦੇ ਦੀ ਤਲਾਸ਼ ਰੱਖਿਓ। ਉਹ ਲੱਖਾਂ ਕਰਕੇ ਖਰਚ ਜੋ ਬਣੂਗਾ Sarpanch, ਉਹ ਤੋਂ ਕੰਮ ਦੀ ਨਾ ਆਸ ਰੱਖਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ panjab singh ਤੇ ਆਪਣਾ ਗਾਣਾ ਦੱਸਿਓ ਕਿੱਦਾਂ ਦਾ ਲੱਗਿਆ ਤੇ ਨਾਲੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਿਓ ਗਾਣਾ ਕਿੱਦਾਂ ਦਾ ਲੱਗਿਆ। ਲਓ ਜੀ ਸਾਰਿਆਂ ਨੂੰ।